ਜਦੋਂ ਉਧਰੋਂ ਗੋਲਿਆਂ ਦੀ ਬਰਸਾਤ ਹੋਣੀ ਸ਼ੁਰੂ ਹੋਈ ਹੈ, ਖਾਸ ਤੌਰ ਤੇ ਉਦੋਂ ਜਦੋਂ ਦੋਵੇਂ ਪਾਸੇ ਸ਼ਾਂਤੀ ਦੀ ਅਪੀਲ ਕੀਤੀ ਗਈ ਸੀ, ਆਪਣੇ ਡਿਫੈਂਸ ਦੇ ਵਿੱਚ ਕਿਸਾਨਾਂ ਦੇ ਵੱਲੋਂ ਵੀ ਕੋਸ਼ਿਸ਼ ਆ। ਦੇਖੋ ਉਧਰ
ਲਗਾਤਾਰ ਗੋਲੇ ਆ ਰਹੇ ਆ, ਰੋਕਣ ਦੀ ਕੋਸ਼ਿਸ਼ ਔਰ ਦੂਜੇ ਵੱਡੀ ਜਦੋਜਹਿਦ ਆ। ਦੇਖ ਸਕਦੇ ਹੋ ਕਿ ਉਧਰੋਂ ਲਗਾਤਾਰ ਸਿੱਧੇ ਸਿੰਨ ਸਿੰਨ ਕੇ ਜਿਹੜੇ ਆ ਗੋਲੇ ਦਾਗੇ ਜਾ ਰਹੇ ਨੇ। ਹਾਲਾਤ ਕੱਲ ਨਾਲੋਂ ਵੀ ਜ਼ਿਆਦਾ ਜਿਹੜੇ ਨੇ ਤਣਾਅਪੂਰਨ ਨੇ, ਕੱਲ ਨਾਲੋਂ ਜ਼ਿਆਦਾ ਤਣਾਅਪੂਰਨ ਨੇ। ਕੋਈ ਗਿਣਤੀ ਨਹੀਂ ਕਿ ਹੁਣ ਤੱਕ ਕਿੰਨੇ ਗੋਲੇ ਚਲਾ ਦਿੱਤੇ ਗਏ ਹੋਣਗੇ। ਨੌਜਵਾਨ ਜਿਹੜੇ ਨੇ ਉਹ ਹੋਰ ਅੱਗੇ ਵੱਧ ਚੁੱਕੇ ਨੇ ਔਰ ਉਹਨਾਂ ਨੂੰ ਰੋਕਣ ਦੇ ਲਈ ਲਗਾਤਾਰ ਜਿਹੜੇ ਗੋਲੇ ਦਾਗੇ ਜਾ ਰਹੇ ਆ।
ਜਦੋਂ ਉਧਰੋਂ ਗੋਲਿਆਂ ਦੀ ਬਰਸਾਤ ਹੋਣੀ ਸ਼ੁਰੂ ਹੋਈ ਹੈ, ਖਾਸ ਤੌਰ ਤੇ ਉਦੋਂ ਜਦੋਂ ਦੋਵੇਂ ਪਾਸੇ ਸ਼ਾਂਤੀ ਦੀ ਅਪੀਲ ਕੀਤੀ ਗਈ ਸੀ, ਉਧਰੋਂ ਸ਼ੁਰੂ ਹੋਈ ਹੈ ਤਾਂ ਆਪਣੇ ਡਿਫੈਂਸ ਦੇ ਵਿੱਚ ਕਿਸਾਨਾਂ ਦੇ ਵੱਲੋਂ ਵੀ ਕੋਸ਼ਿਸ਼ ਆ। ਦੇਖੋ ਉਧਰ
ਪਾਣੀ ਦੀਆਂ ਟੈਂਕੀਆਂ ਲਿਆਂਦੀਆਂ ਗਈਆਂ ਔਰ ਅੱਗੋਂ ਜਿਹੜੇ ਗੋਲੇ ਵੀ ਗੋਲੇ ਜਿਹੜੇ ਨੇ ਉਹ ਲਗਾਤਾਰ ਆ ਰਹੇ ਨੇ, ਲਗਾਤਾਰ ਗੋਲੇ ਆ ਰਹੇ ਆ, ਰੋਕਣ ਦੀ ਕੋਸ਼ਿਸ਼ ਔਰ ਦੂਜੇ ਨਾਲੋਂ ਵੀ ਜ਼ਿਆਦਾ ਮਹਿਸੂਸ ਹੋ ਰਹੀ ਹੈ। ਹਾਲਾਂਕਿ ਦੁਪਹਿਰ ਦੇ ਡੇਢ ਵਜੇ ਤੱਕ ਬਿਲਕੁਲ ਸ਼ਾਂਤੀ ਰਹੀ ਹੈ, ਪਰ ਪਰ ਉਸ ਤੋਂ ਬਾਅਦ ਜਿਹੜੇ ਹਾਲਾਤ ਨੇ, ਦੇਖੋ ਪੈਰਾਂ ਦੇ ਵਿੱਚ ਜਿਹੜੇ ਨੇ ਉਧਰ ਦੇਖੋ, ਤੇ ਕਿਉਂਕਿ ਥੱਲੇ ਨੇ, ਪੁਲ ਤੋਂ ਥੱਲੇ ਆ ਔਰ ਇਧਰਲੇ ਪਾਸੇ ਵੀ ਜਿਹੜੇ ਕਿਸਾਨ ਨੇ ਉਹ ਵੱਡੀ ਗਿਣਤੀ ਦੇ ਵਿੱਚ ਆ। ਅੱਗੇ ਤਾਂ ਵੱਡੀ ਵੱਡੀ ਜਦੋਜਹਿਦ ਆ। ਦੇਖ ਸਕਦੇ ਹੋ ਕਿ ਉਧਰੋਂ ਲਗਾਤਾਰ ਸਿੱਧੇ ਸਿੰਨ ਸਿੰਨ ਕੇ ਜਿਹੜੇ ਆ ਗੋਲੇ ਦਾਗੇ ਜਾ ਰਹੇ ਨੇ, ਸਿੰਨ ਸਿੰਨ ਕੇ ਗੋਲੇ ਦਾਗੇ ਜਾ ਰਹੇ ਆ। ਹਾਲਾਤ ਕੱਲ ਨਾਲੋਂ ਵੀ ਜ਼ਿਆਦਾ ਜਿਹੜੇ ਨੇ ਤਣਾਅਪੂਰਨ ਨੇ, ਕੱਲ ਨਾਲੋਂ ਜ਼ਿਆਦਾ ਤਣਾਅਪੂਰਨ ਨੇ। ਕੋਈ ਗਿਣਤੀ ਨਹੀਂ ਕਿ ਹੁਣ ਤੱਕ ਕਿੰਨੇ ਗੋਲੇ ਚਲਾ ਦਿੱਤੇ ਗਏ ਹੋਣਗੇ। ਹਾਲਾਂਕਿ ਤਿਆਰੀਆਂ ਦੀ ਗੱਲ ਕਰੀਏ ਤਾਂ ਬਹੁਤ ਸਾਰੇ ਜਿਹੜੇ ਨੌਜਵਾਨ ਨੇ, ਕਿਉਂਕਿ ਉਧਰੋਂ ਜਦੋਂ ਧੂੰਆਂ ਪੈਂਦਾ ਤਾਂ ਉਹਨਾਂ ਦੇ ਅੱਖਾਂ 'ਚ ਪਾਣੀ ਮਾਰਨ ਦੇ ਲਈ ਪ੍ਰਬੰਧ ਹੈ ਔਰ ਇਧਰਲੇ ਪਾਸੇ ਟੈਂਕੀ ਖੜੀ ਕੀਤੀ ਹੈ ਜਿੱਥੇ ਬੋਰੀਆਂ ਗਿੱਲੀਆਂ ਕੀਤੀਆਂ ਜਾਂਦੀਆਂ। ਜਦੋਂ ਹੀ ਕੋਈ ਗੋਲਾ ਡਿੱਗਦਾ, ਜਿਹੜਾ ਰੀਚ ਹੁੰਦਾ, ਜਿਸ ਕੋਲੇ ਬੋਰੀ ਹੁੰਦੀ ਉਸ ਦੇ ਉੱਪਰ ਬੋਰੀ ਸਿੱਟ ਦਿੰਦਾ, ਜਾਣੀ ਆਪਣੇ ਬਚਾਓ ਦੇ ਲਈ, ਆਪਣੇ ਡਿਫੈਂਸ ਦੇ ਲਈ ਸਾਰਾ ਕੁਝ ਕੀਤਾ ਜਾ ਰਿਹਾ। ਪਰ ਉਧਰਲੇ ਪਾਸਿਓਂ ਜਿਹੜੇ ਹਾਲਾਤ ਨੇ ਉਹ ਜ਼ਿਆਦਾ ਇਸ ਵੇਲੇ ਤਣਾਅਪੂਰਨ ਨਜ਼ਰ ਆ ਰਹੇ ਆ, ਕੱਲ ਨਾਲੋਂ ਹੋਰ ਵੀ ਜ਼ਿਆਦਾ। ਦੇਖੋ ਉਧਰਲੇ ਪਾਸੇ ਉਹ ਨੌਜਵਾਨ ਜਿਹੜੇ ਨੇ ਉਹ ਹੋਰ ਅੱਗੇ ਵੱਧ ਚੁੱਕੇ ਨੇ ਔਰ ਉਹਨਾਂ ਨੂੰ ਰੋਕਣ ਦੇ ਲਈ ਲਗਾਤਾਰ ਜਿਹੜੇ ਗੋਲੇ ਦਾਗੇ ਜਾ ਰਹੇ ਆ। ਇੱਕ ਜਿਹੜਾ ਨੌਜਵਾਨ ਕਿਸਾਨ ਸੀਗਾ ਉਹ ਬੁਰੇ ਤਰੀਕੇ ਦੇ ਨਾਲ ਜ਼ਖਮੀ ਵੀ ਹੋਇਆ, ਹੁਣੇ-ਹੁਣੇ ਉਸ ਨੂੰ ਹਸਪੀਟਲ ਦੇ ਵਿੱਚ ਲੈ ਕੇ ਗਏ ਨੇ।
ਹੁਣੇ ਹੁਣੇ ਹਸਪੀਟਲ ਦੇ ਵਿੱਚ ਲੈ ਕੇ ਗਏ ਨੇ। ਤਾਂ ਇਧਰਲੇ ਪਾਸੇ ਦੇਖੋ, ਜਿੱਥੇ ਜਿੱਥੇ ਉਹਨਾਂ ਨੂੰ ਭੀੜ ਨਜ਼ਰ ਆਉਂਦੀ ਹੈ, ਤਾਂ ਉਧਰਲੇ ਪਾਸੇ ਨੌਜਵਾਨ ਵੀ ਜਿਹੜੇ ਨੇ ਉਹ ਸਤਰਕ ਹੈ ਕਿ ਜਦੋਂ ਗੋਲਾ ਡਿੱਗੂਗਾ, ਉਸ ਦੇ ਉੱਪਰ ਜਿਹੜੀ ਹੈ ਗਿੱਲੀ ਬੋਰੀ ਸੁੱਟ ਦੇਣੀ ਆ ਸਿੰਨ ਕੇ, ਜਾਣੀ ਜਿਹੜਾ ਬੰਦਾ ਉਹਨਾਂ ਦੇ ਨਜ਼ਰ ਆਉਂਦਾ ਹੈ ਕਿ ਇੱਥੇ ਗੋਲਾ ਦਾਗਿਆ ਜਾ ਸਕਦਾ ਹੈ। ਇਧਰਲੇ ਪਾਸੋਂ ਲਓ, ਇੱਧਰ ਦੇਖੋ, ਉਹ ਗੋਲਾ ਡਿੱਗਿਆ ਸੀ, ਉੱਥੇ ਗੋਲਾ ਡਿੱਗਿਆ ਸੀ, ਤਿੰਨ ਚਾਰ ਬੋਰੀਆਂ ਨਾਲ ਦੀ ਨਾਲ ਸੁੱਟ ਦਿੱਤੀਆਂ ਗਈਆਂ, ਉਸ ਨੂੰ ਡੈਮੇਜ ਕਰ ਦਿੱਤਾ ਗਿਆ, ਨਾਲ ਦੀ ਨਾਲ ਡੈਮੇਜ ਕਰ ਦਿੱਤਾ ਗਿਆ। ਕੁਝ ਗੋਲੇ ਇਦਾਂ ਦੇ ਵੀ ਆ, ਜਿਹੜਾ ਥੋੜਾ ਬਹੁਤਾ ਉਸ ਜਾਨ ਹੁੰਦੀ ਹੈ, ਉਸ ਨੂੰ ਚੱਕ ਕੇ ਦੂਜੇ ਪਾਸੇ ਵੀ ਸੁੱਟ ਦਿੱਤਾ ਜਾਂਦਾ। ਹਾਲਾਂਕਿ ਉੱਥੋਂ ਤੱਕ ਪਹੁੰਚਾਇਆ ਹੱਥ ਦੇ ਨਾਲ ਨਹੀਂ ਜਾਇਆ ਜਾ ਸਕਦਾ, ਪਰ ਸੁੱਟਿਆ ਜ਼ਰੂਰ ਜਾਂਦਾ ਉਸ ਪਾਸੇ ਨੂੰ। ਬੈਰੀਗੇਟ, ਆਪਣੇ ਬੈਰੀਗੇਟ ਜਿਹੜੇ ਨੇ ਉਹ ਕਿਸਾਨ ਚੱਕ ਕੇ ਅੱਗੇ ਲਿਜਾ ਰਹੇ ਆ। ਇਸ ਤੋਂ ਪਹਿਲਾਂ ਵੀ ਲੈ ਕੇ ਗਏ ਨੇ ਕਿ ਘੱਟੋ ਘੱਟ ਇਹਦਾ ਡਿਫੈਂਸ ਹੋ ਸਕਦਾ, ਇਹ ਆਪਣੇ ਡਿਫੈਂਸ ਦੇ ਲਈ ਯੂਜ਼ ਕੀਤਾ ਜਾ ਸਕਦਾ। ਪਰ ਉਧਰਲੇ ਪਾਸਿਓਂ ਵੀ ਇੱਕ ਹੋਰ ਤਕਨੀਕ ਦੱਸਦੇ ਹਾਂ ਅਸੀਂ ਤੁਹਾਨੂੰ ਕੀ ਆ। ਇਹ ਜਿਹੜੇ ਟਰੈਕਟਰ ਨੇ, ਇਹਨਾਂ ਤੇ ਵੱਡੇ ਵੱਡੇ ਪੱਖੇ ਲਾਏ ਹੋਏ ਨੇ, ਵੱਡੇ ਪੱਖੇ ਟਰੈਕਟਰ ਦੇ ਮਗਰ, ਤਾਂ ਕਿ ਹਵਾ ਉਧਰ ਨੂੰ ਜਾਵੇ। ਜੇਕਰ ਮੂਹਰੇ ਗੋਲਾ ਡਿੱਗਦਾ ਵੀ ਹੈ ਤੇ ਇਹਦੀ ਹਵਾ ਦੇ ਨਾਲ ਇਹਦੀ ਹਵਾ ਦੇ ਨਾਲ ਉਹ ਅੱਗੇ ਜਾਵੇ, ਪੁਲਿਸ ਵੱਲ ਦੁਬਾਰਾ ਮੁੜ ਜਾਵੇ, ਕਿਉਂਕਿ ਅੱਗੇ ਫੋਰਸ ਅੱਗੇ ਆ ਗਈ ਹੈ। ਇਧਰੋਂ ਇਧਰੋਂ ਕਿਸਾਨਾਂ ਦੇ ਨੌਜਵਾਨਾਂ ਦੇ ਵੱਲੋਂ ਵੀ ਹੱਥ ਮਾਰੇ ਜਾਂਦੇ ਕਿ ਆਜੋ, ਉਧਰ ਉਹ ਹੱਥ ਮਾਰ ਰਹੇ ਨੇ ਕਿ ਤੁਸੀਂ ਆਜੋ। ਅੱਗੇ ਦੇਖੋ ਕਿ ਉਹ ਉਹਨਾਂ ਤੋਂ ਅੱਗੇ ਨਿਕਲ ਆਏ ਨੇ ਬੈਰੀਗੇਟਾਂ ਤੋਂ, ਜਿਹੜੀ ਫੋਰਸ, ਯਾਨੀ ਇਸ ਤੋਂ ਬਾਅਦ ਜਿਹੜਾ ਉਹਨਾਂ ਦੀ ਜਿਹੜੀ ਤਿਆਰੀ ਹੈ ਉਹ ਇਹ ਹੈ ਕਿ ਤੁਸੀਂ ਅੱਗੇ ਆ ਜਾਓ, ਤੁਹਾਡੇ ਨਾਲ ਅਸੀਂ ਹੱਥਾਂ ਨਾਲ ਵੀ ਦੇਖ ਲਵਾਂਗੇ ਜਾਂ ਡੰਡਿਆਂ ਨਾਲ ਵੀ ਦੇਖ ਲਵਾਂਗੇ। ਅੱਗੇ ਦੇ ਹਾਲਾਤ ਦਿਖਾਓ ਇੱਕ ਵਾਰ ਉਹ ਕੈਮਰੇ ਦੇ ਨਾਲ। ਉਹ ਦੇਖੋ ਕਿ ਬੈਰੀਕੇਡ ਤੋਂ ਅੱਗੇ ਜਿਹੜੇ ਕੁਝ ਜਿਹੜੇ ਪੁਲਿਸ ਮੁਲਾਜ਼ਮ ਹੈ ਉਹ ਅੱਗੇ ਉਤਰ ਆਏ ਨੇ, ਬੈਰੀਕੇਡਾਂ ਤੋਂ ਬੈਰੀਕੇਡਾਂ ਤੋਂ ਅੱਗੇ ਉਤਰ ਆਏ ਨੇ। ਇਧਰੋਂ ਵੀ ਇਧਰੋਂ ਵੀ ਕਿਸਾਨ ਜਿਹੜੇ ਨੇ ਆਪਣੇ ਸਾਥੀਆਂ ਨੂੰ ਆਵਾਜ਼ ਮਾਰਦੇ ਆ ਕਿ ਆਓ ਹੁਣ ਆਪਾਂ ਅੱਗੇ ਚੱਲੀਏ, ਪਰ ਉਧਰਲੇ ਪਾਸੇ ਕਿਉਂਕਿ ਬਾਰੂਦ ਹੈ, ਉਧਰਲੇ ਪਾਸੇ ਉਹਨਾਂ ਕੋਲ ਤੰਤਰ ਹੈ, ਇਸ ਕਰਕੇ ਕੁਝ ਸਮੇਂ ਬਾਅਦ ਉਸ ਨੂੰ ਖਦੇੜ ਦਿੱਤਾ ਜਾਂਦਾ ਹੈ। ਬੋਰੀਆਂ ਦੇ ਨਾਲ ਢਕਿਆ ਹੋਇਆ ਅੱਗੇ ਜਿਹੜਾ ਨੌਜਵਾਨ ਇਸ ਨੂੰ ਆਪਰੇਟ ਕਰ ਰਿਹਾ, ਉਸਨੇ ਵੀ ਆਪਣੇ ਆਪ ਨੂੰ ਕਵਰ ਕੀਤਾ ਔਰ ਪਿੱਛੇ ਇਸ ਦੇ ਜਿਹੜੇ ਨੇ ਉਹ ਲਾਏ ਗਏ ਨੇ ਵੱਡੇ ਪੱਖੇ। ਆ ਦੇਖੋ, ਗੋਲੇ ਜਿਹੜੇ ਨੇ ਸਿੱਧੇ ਆ ਰਹੇ ਨੇ। ਅਸੀਂ ਬਿਲਕੁਲ ਅੱਗੇ ਆ, ਬਿਲਕੁਲ ਅੱਗੇ ਦੀ ਤਸਵੀਰ ਅਸੀਂ ਨੇੜੇ ਹੋ ਕੇ ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਜੇ ਸੰਭਵ ਹੋ ਸਕਿਆ ਤਾਂ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਦੇਖੋ ਉਧਰਲਾ ਮਾਹੌਲ ਦੇਖੋ।
ਦੇਖ ਸਕਦੇ ਹੋ ਜਿਵੇਂ ਕਿਸੇ ਬਾਰਡਰ ਤੇ, ਜਿਵੇਂ ਕਿਸੇ ਅੰਤਰਰਾਸ਼ਟਰੀ ਬਾਰਡਰ ਤੇ ਕੋਈ ਜੰਗ ਲੱਗੀ ਹੋਵੇ ਔਰ ਉੱਥੇ ਸਾਰਾ ਕੁਝ ਹੋ ਰਿਹਾ ਹੋਵੇ। ਤਮਾਮ ਹਾਲਾਤ ਇਹ ਦੇਸ਼ ਭਰ ਦੇ ਅੰਦਰ ਨੇ, ਪੰਜਾਬ ਦੇ ਲੋਕਾਂ ਦੇ ਨਾਲ ਨੇ, ਕੇਂਦਰ ਦੀ ਸਰਕਾਰ ਵੱਲੋਂ ਕਰਵਾਏ ਜਾ ਰਹੇ ਨੇ। ਇਹਨਾਂ ਨੂੰ ਸਮਝਣ ਦੀ ਜ਼ਰੂਰਤ ਹੈ ਕਿ ਲੋਕਤੰਤਰ ਦੇ ਵਿੱਚ ਕਿਸੇ ਅੰਤਰਰਾਸ਼ਟਰੀ ਦੇਸ਼ ਦੇ ਵਾਂਗੂ ਇਹ ਜੰਗ ਹੋ ਰਹੀ ਹੈ, ਕਿਸੇ ਅੰਤਰਰਾਸ਼ਟਰੀ ਦੇਸ਼ ਦੇ ਵਾਂਗ ਰੋਕਿਆ ਜਾ ਰਿਹਾ ਕਿ ਤੁਹਾਨੂੰ ਅਸੀਂ ਅੱਗੇ ਨਹੀਂ ਆਉਣ ਦੇਣਾ।
ਅੱਗਾ ਤੇ ਜਾ ਕੇ ਹਟਾਂਗੇ ਜਾਂ ਮਰਾਂਗੇ, ਅੱਬਲ ਮਰਦੇ ਨਹੀਂ, ਉਹਨੂੰ ਮਾਰਾਂਗੇ। ਨੇ ਸਾਲੀ ਚੌਲ ਖਾਣੀ ਜਾਤ ਨੂੰ ਇਹਨੂੰ ਛੋੜਦੇ ਨਹੀਂ। ਇਹ ਮਾਰੀ ਬਾਤ ਇੱਜ਼ਤ ਵਾਇਆ। ਹਾਂ, ਕੋਈ ਆਪਣਾ ਹੱਕ ਨਹੀਂ ਮੰਗ ਰਿਹਾ, ਆਪਣਾ ਹੱਕ ਮੰਗ ਰਹੇ, ਕਿਸੇ ਬਾਤੇ ਖੋਸ ਨਹੀਂ ਰਹੇ। ਅਰਨਾ ਕਦੀ ਪੰਜ ਸੌ ਸਾਲਾਂ ਦਾ ਇਤਿਹਾਸ ਨਾ ਕਦੀ ਖੋਸਿਆ ਕਿਸੇ ਬਾਤੇ। ਹਾਂ, ਅਰਨੇ ਇਹ ਤੋਪੜੀਆਂ ਸੀ ਲੈ ਰਹੇ ਆ ਨਾ, ਇੱਥੇ ਡਰਦੇ ਆ। ਸਾਲਾ ਨੇ ਇਹਨੂੰ ਚੌਲ ਖਾਣੀ ਜਾਤ ਨੂੰ ਦਿਖਾਵਾਂਗੇ ਅੱਜ।
ਜਜ਼ਬੇ ਨੇ, ਜਜ਼ਬੇ ਨੇ ਨੌਜਵਾਨਾਂ ਦੇ ਇਹ, ਜਾਣੀ ਭਾਵੇਂ ਜਿੰਨਾ ਮਰਜ਼ੀ।